ਐਕਚੁਅਲੀ
ਸਰ, ਕੀ ਹੋਇਆ ਕੀ ਐਕਚੁਅਲੀ, ਦੱਸੋ ਸਾਰਾ।
ਅਸੀਂ ਆਰਡਰ ਕੀਤੇ ਸੀ ਨੂਡਲਸ ਅਤੇ ਨੂਡਲਸ ਤੋਂ ਜਦ ਅਸੀਂ ਲੈ- ਅ, ਖਾਣਾ ਸ਼ੁਰੂ ਕੀਤਾ ਅਤੇ ਉਹਦੇ ਵਿੱਚ ਸੁੰਡੀ ਨਿਕਲੀ ਅਤੇ ਇਹਨਾਂ ਨੂੰ ਬੁਲਾ ਕੇ ਕਿਹਾ ਕਿ ਵੀ ਇਹ ਸੁੰਡੀ ਹੈ।
ਅੱਛਾ ਜੀ।
ਇਹ ਚੱਕ ਕੇ ਫਟਾਫਟ ਪਲੇਟ ਅੰਦਰ ਲੈ ਗਏ ਅਤੇ ਉਸ ਤੋਂ ਬਾਅਦ ਬਸ ਮਨੀ ਕਹਿੰਦੇ ਰਿਟਰਨ ਕਰ।
ਅੱਛਾ ਜੀ। ਨਹੀਂ, ਸੁੰਡੀ ਸਰ ਇੱਕ ਸੀਗੀ, ਕਾਫੀ ਸੀਗੀਆਂ?
ਸਰ, ਇੱਕ ਦੋ ਸੀਗੀ।
ਅੱਛਾ, ਇੱਕ ਦੋ ਸੀਗੀਆਂ।
ਹਾਂਜੀ ਹਾਂਜੀ, ਇੱਕ ਦੋ ਸੁੰਡੀਆਂ ਸੀ।
ਅੱਛਾ। ਅੱਛਾ, ਉਸ ਤੋਂ ਬਾਅਦ ਜਦੋਂ ਤੁਸੀਂ ਸਟਾਫ ਨੂੰ ਕੰਪਲੇਂਟ ਕੀਤੀ, ਉਹਨਾਂ ਵੱਲੋਂ ਕੀ ਗੱਲ ਕਹੀ ਗਈ?
ਉਹ ਕਹਿੰਦੇ ਕੋਈ ਨਹੀਂ, ਤੁਸੀਂ ਬਾਹਰ ਜਾ ਕੇ ਗੱਲ ਕਰੋ, ਕਹਿੰਦੇ ਬਾਹਰ ਆ ਜਾਓ।
ਅੱਛਾ।
ਹਾਂਜੀ, ਬਾਊਂਸਰ ਉਹਨਾਂ
ਇਹ ਮਾਹੌਲ ਹੈ।
ਜਿੱਦਾਂ ਤੁਹਾਡੇ ਬ੍ਰਦਰ ਦੱਸ ਰਹੇ ਨੇ ਕਿ ਬਾਉਂਸਰਾਂ ਵੱਲੋਂ ਧੱਕੇ ਵਗੈਰਾ ਵੀ ਮਾਰੇ ਗਏ ਆ।
ਦੇ ਕਹਿੰਦੇ ਕਿ ਹਾਂਜੀ, ਬਾਊਂਸਰ ਕਹਿੰਦੇ ਕਿ ਤੁਸੀਂ ਬਾਹਰ ਜਾ ਕੇ ਗੱਲ ਕਰੋ ਕਹਿੰਦੇ।
ਨਹੀਂ
ਅੱਛਾ ਜੀ।
ਹਾਂਜੀ।
ਨਹੀਂ ਭਾਜੀ, ਰੈਸਟੋਰੈਂਟ ਤਾਂ ਹੈ, ਇੱਥੇ ਫੈਮਲੀਜ਼ ਆਉਂਦੀਆਂ, ਇੱਥੇ ਬਾਊਂਸਰ ਦਾ ਕੀ ਕੰਮ ਹੈ?
ਮੈਂ ਉਹੀ
ਆ ਚੈੱਕ ਕਰਾਓ ਯਾਰ, ਕੀ ਹੈ ਇਹ? ਆ ਦੇਖਿਓ ਯਾਰ, ਕੀ ਹੈ ਇਹ?
ਪਾਰ ਬੋਲਦਾ ਠੀਕ ਹੈ, ਇਹ ਕਰ ਰਹੇ ਆ।
ਅੱਛਾ ਜੀ।
ਨਹੀਂ, ਕਾਫੀ ਰੈਮ ਨਾਮੀ ਰੈਸਟੋਰੈਂਟ ਹੈ, ਕਾਫੀ ਨਾਮ ਹੈ ਭਾਜੀ, ਕਾਫੀ।
ਭਾਈ ਆਪਣਾ ਭਾਈ, ਕਿੱਥੋਂ ਦੇ ਰਹਿਣ ਵਾਲੇ ਹੋ?
ਭਾਈ ਸੌਰਵ। ਜਲੰਧਰ ਦਾ।
ਭਾਈ, ਕਿੱਥੇ ਆਏ ਸੀ ਤੇ ਕੀ ਹੋਇਆ ਹੈ?
ਯਮੀ ਬਾਈਟ ਰਵੀ ਦਾ ਸਟਰੋਂਗ ਨਿਊਡਲ ਖਾਣ ਆਏ ਸੀ ਆਪਣੇ ਬ੍ਰਦਰ ਦੇ ਨਾਲ।
ਜੀ। ਹਾਂਜੀ।
ਠੀਕ ਹੈ ਜੀ, ਇੱਥੇ ਨਿਊਡਲ ਦੇ ਦੋ ਸਪੂਨ ਖਾਦੇ ਆ, ਉਹਦੇ ਵਿੱਚੋਂ ਸੁੰਡੀ ਨਿਕਲੀ ਹੈ।
ਅੱਛਾ ਜੀ।
ਜਦੋਂ ਆਪਾਂ ਸਟਾਫ ਨੂੰ ਕਿਹਾ, ਸਟਾਫ ਉਹ ਪਲੇਟ ਚੱਕ ਕੇ ਲੈ ਗਿਆ ਤਾਂ ਕਹਿੰਦਾ ਸੌਰੀ।
ਤੁਹਾਡੀ ਜਿਹੜੇ ਓਨਰ ਆ, ਉਹਨਾਂ ਨਾਲ ਗੱਲ ਹੋਈ ਕੋਈ?
ਓਨਰ ਹੈ ਨਹੀਂ ਗੇ, ਕਹਿੰਦੇ ਮੈਂ ਓਨਰ ਹੈ ਨਹੀਂ।
ਅੱਛਾ ਜੀ, ਤੇ ਹੁਣ ਤਾਂ ਤੁਹਾਡੀ ਦੁਬਾਰਾ ਕੋਈ ਗੱਲ ਹੋਈ ਇਹਨਾਂ ਨਾਲ ਕੋਈ ਜਾਂ ਕੋਈ ਇਹਨਾਂ ਨਾਲ ਕੋਈ ਤੁਹਾਡੇ ਨਾਲ ਬਾਤ?
ਕੁਛ ਨਹੀਂ, ਉਹਨਾਂ ਨੇ ਅੰਦਰ ਕੋਈ ਉਹ ਰੱਖਿਆ ਹੋਇਆ ਬ- ਆਪਣਾ ਬਾਉਂਸਰ, ਉਹਨੇ ਚੱਕ ਕੇ ਬਾਹਰ ਕੱਢ ਦਿੱਤਾ, ਕਹਿੰਦੇ ਬਾਹਰ ਜਾਓ ਜੀ।
ਹਾਂਜੀ। ਮਤਲਬ ਕਿ ਤੁਹਾਡੇ ਨਾਲ ਬਦਸਲੂਕੀ ਕੀਤੀ ਗਈ।
ਹਾਂ, ਬ-
ਤੁਸੀਂ ਪੁਲਿਸ ਨੂੰ ਫੋਨ ਕੀਤਾ ਹੁਣ ਤੱਕ?
ਪੁਲਿਸ ਨੂੰ ਮੈਂ ਅਜੇ ਫੋਨ ਕੀਤਾ ਨਹੀਂ ਹੈ, ਹੁਣ ਮੈਂ ਕਰਨ ਲੱਗਾ ਪੁਲਿਸ ਨੂੰ ਫੋਨ ਤੇ।
ਹਾਂਜੀ, ਕਰੋ ਫੋਨ। ਠੀਕ ਹੈ ਜੀ।
ਮੈਂ ਤਾਂ ਹਾਰ ਕੇ ਇਹੀ ਕਰੂੰਗਾ ਪੁਲਿਸ ਨੂੰ ਫੋਨ। ਉਹਨਾਂ ਨੇ ਪਲੇਟਾਂ ਪਲੂਟਾਂ ਸਭ ਚਕਾਤੀਆਂ ਆਪਣੇ ਬੰਦਿਆਂ ਨੂੰ ਦਬਕੇ ਮਾਰ ਕੇ ਕਿ ਚੱਕੋ ਚੱਕੋ ਇੱਥੋਂ ਚੱਕੋ।
ਨਹੀਂ ਸਰ, ਕਾਫੀ ਵਾਰੀ ਤੁਹਾਡੇ ਨਾਲ ਗੱਲਬਾਤ ਕਰਨ ਦੀ ਵੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ।
ਕੋਈ ਗੱਲਬਾਤ ਨਹੀਂ ਹੋਈ, ਕਿੰਨਾ ਕੋਈ ਗੱਲਬਾਤ ਪੁੱਛੋ ਉਹਨਾਂ ਨੂੰ।
ਨਹੀਂ, ਜਿੱਦਾਂ ਬਾਉਂਸਰ ਵਗੈਰਾ ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀ।
ਉਹ ਤਾਂ ਧੱਕੇ ਮਾਰ ਰਹੇ ਸੀ, ਉਹ ਕਹਿੰਦੇ ਚਲੋ ਜਾਓ ਬਾਹਰ ਤੁਸੀਂ, ਕਹਿੰਦਾ ਹੰਗਾਮਾ ਨਾ ਕਰੋ, ਜਾਓ।
ਅੱਛਾ। ਅੱਛਾ।
ਮੈਂ ਇਹ ਕਹਿ ਰਿਹਾ ਜੀ, ਅੱਜ ਮਹੀਨਾ ਹੋ ਰਿਹਾ ਅੰਦਰ, ਜੇ ਸੌ ਬੰਦਾ ਬੈਠਾ ਤਾਂ ਸੌ ਨਾਲ ਵੀ ਹੋ ਸਕਦਾ ਇਹ ਚੀਜ਼।
ਜੀ।
ਜੇ ਮੈਂ ਪੈਸੇ ਦੇ ਕੇ ਚੀਜ਼ ਖਾ ਰਿਹਾ ਹੈਗਾ, ਜੇ ਮੇਰੇ ਨਾਲ ਇਹ ਚੀਜ਼ ਹੋ ਸਕਦੀ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦੀ ਨਾ ਇਹ ਚੀਜ਼।
ਜੀ ਸਰ।
ਤੇ ਕੱਲ ਨੂੰ ਜੇ ਕੋਈ ਪ੍ਰੋਬਲਮ ਆਂਦੀ ਹੈ ਜਾਂ ਬਿਮਾਰ ਹੁੰਦਾ ਵਾ, ਉਹ ਕੌਣ ਜ਼ਿੰਮੇਵਾਰ ਹੈਗਾ?
ਜੀ ਸਰ।
ਯਮੀ ਬਾਈਟ ਜ਼ਿੰਮੇਵਾਰੀ ਚੱਕਦਾ ਇੰਨੇ ਬੰਦਿਆਂ ਦੀ?
ਜੀ ਸਰ।
ਕਿ ਇਹਨਾਂ ਦੇ ਜਿਹੜੇ ਸ਼ੈਫ ਆ ਬਣਾਉਂਦੇ ਆ, ਉਹ ਬਣਾਉਣ ਲੱਗੇ ਦੇਖਦੇ ਨਹੀਂ ਹੈਗੇ ਕੀ ਪਾ ਰਹੇ ਆ ਕੀ ਨਹੀਂ ਪਾ ਰਹੇ।
ਅੱਛਾ।